ਸੜਕਾਂ ਤੇ ਤੁਸੀਂ ਚੱਲਦੇ ਹੋ, ਤੁਸੀਂ ਸੁਰੱਖਿਅਤ ਹੈਗੇ ਹੋ?
ਬਿਲਕੁਲ ਨਹੀਂ ਜੀ, ਇਹ ਪਾਣੀ ਦੇ ਕਿੰਨੀ ਖਤਰਾ ਹੋ ਚੁੱਕਾ ਹੈ, ਡਿੱਗਣ ਦਾ ਡਰ ਹੈ, ਇੱਕ ਅੱਧੀ ਵਾਰੀ ਗਿਰ ਵੀ ਚੁੱਕੇ ਆ। ਲੁਧਿਆਣੇ ਕੋਈ ਸੇਫ ਨਹੀਂ ਜੀ। ਕੋਸ਼ਿਸ਼ ਕਰਦੀ ਹੈ ਜੀ ਰੁਕ ਰੁਕ ਕੇ ਜਾਈਏ, ਜਿੱਥੇ 10 ਮਿੰਟ 'ਚ ਜਾਣਾ 2 ਘੰਟੇ ਲੱਗ ਜਾਂਦੇ ਆ।
Ludhiana ਦੇ ਵਿੱਚ ਵੀ ਬਰਸਾਤ ਨੇ ਦਸਤਕ ਦਿੱਤੀ ਹੈ। ਲਗਾਤਾਰ ਜਿਹੜੀ ਕੀ ਹੈ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਕੀ ਹੈ ਬਣਦੀ ਨਜ਼ਰ ਆਈ ਹੈ, ਜਿੱਥੇ ਕਿ ਪੂਰਾ ਪੰਜਾਬ ਇੱਕ ਪਾਸੇ ਹੜ੍ਹਾਂ ਦੀ ਹੇਠ ਮਾਰ ਝੱਲ ਰਿਹਾ ਵੈ ਤੇ ਉੱਥੇ ਹੀ ਅੱਜ Ludhiana ਦੇ ਵਿੱਚ ਵੀ ਬਰਸਾਤ ਨੇ ਦਸਤਕ ਦਿੱਤੀ ਹੈ। ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਬਰਸਾਤ ਜਿਹੜੀ ਕੀ ਆ ਕਾਫੀ ਦੇਰ ਬਾਅਦ ਹੁਣ ਹੋਈ ਹੈ ਤੇ ਲਗਾਤਾਰ ਜਿਹੜੀ ਕੀ ਹੈ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਕੀ ਹੈ ਬਣਦੀ ਨਜ਼ਰ ਆਈ ਹੈ। ਤੇ ਉੱਥੇ ਹੀ ਅੱਜ Ludhiana ਦੇ ਵਿੱਚ ਬਰਸਾਤ ਹੋਈ ਹੈ। ਬਰਸਾਤ ਦੇ ਕਾਰਨ ਤੁਸੀਂ ਦੇਖ ਪਾ ਰਹੇ ਹੋ, ਹਾਲਾਂਕਿ 5-10, 10-15 ਮਿੰਟ ਦੀ ਬਰਸਾਤ ਨੇ ਸੜਕਾਂ ਦੇ ਉੱਤੇ ਪਾਣੀ ਖੜਾ ਦਿੱਤਾ ਵਾ, ਪਾਣੀ ਜੰਮਣਾ ਸ਼ੁਰੂ ਹੋ ਗਿਆ। ਹਾਲਾਂਕਿ ਨਾਕਾਮੀ ਜਿਹੜੀ ਕੀ ਹੈ ਪ੍ਰਸ਼ਾਸਨ ਦੀ ਵਿਖਦੀ ਹੋਈ ਨਜ਼ਰ ਆ ਰਹੀ ਹੈ। 1000 ਕਰੋੜ ਦਾ ਬਜਟ ਜਿਹੜਾ ਸੀਗਾ, Ludhiana ਨੂੰ ਡਿਵੈਲਪਮੈਂਟ ਕਰਨਾ ਸੀਗਾ, Ludhiana ਸ਼ਹਿਰ ਨੂੰ, Ludhiana ਸ਼ਹਿਰ ਦੀ ਨੁਹਾਰ ਲਿਆਉਣੀ ਸੀਗੀ ਤੇ ਉੱਥੇ ਹੀ ਅੱਜ Ludhiana ਦੀ ਨੁਹਾਰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖ ਪਾ ਰਹੇ ਹੋ ਸੜਕਾਂ ਦੇ ਉੱਤੇ ਪਾਣੀ ਕਿਸ ਤਰ੍ਹਾਂ ਕਤਾਰ ਖੜਾ ਹੋਇਆ ਨਜ਼ਰ ਆ ਰਿਹਾ ਵਾ। ਹਾਲਾਂਕਿ ਪਾਣੀ ਦਾ ਪੱਧਰ ਜਿਹੜੀ ਕੀ ਆ ਵਧਿਆ ਤਾਂ ਜ਼ਰੂਰ ਸੀਗਾ, ਪਰ ਹੁਣ ਕਿਤੇ ਨਾ ਕਿਤੇ ਘਟਦਾ ਹੋਇਆ ਵੀ ਨਜ਼ਰ ਆ ਰਿਹਾ। ਪਿੰਡਾਂ ਦੇ ਪਿੰਡ ਜਿਹੜੇ ਕੀ ਆ ਹੜ੍ਹ ਨੇ ਆਪਣੀ ਚਪੇਟ ਵਿੱਚ ਲਿੱਤੇ ਤੇ ਲੋਕਾਂ ਦੇ ਕਾਫੀ ਨੁਕਸਾਨ ਹੋਏ, ਖੇਤੀਬਾੜੀ ਦਾ ਕਾਫੀ ਨੁਕਸਾਨ ਹੋਇਆ ਤੇ ਇਹਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਦੁੱਗਣਾ ਜਿਹੜੇ ਕਿ ਨੁਕਸਾਨ ਹੁੰਦਾ ਨਜ਼ਰ ਆਇਆ। ਜੇ ਗੱਲ ਕਰ ਲਈਏ ਹਰਿਆਣਾ ਅੰਬਾਲਾ ਦੀ, ਅੰਬਾਲੇ ਦੇ ਵਿੱਚ ਵੀ ਜਿਹੜੇ ਕੀ ਆ ਹੁਣ ਹੜ੍ਹ ਦੀ ਸਥਿਤੀ ਬਣੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲੋਕਾਂ ਦੇ ਘਰੇ ਜਿਹੜੇ ਕਿ ਆ ਪਾਣੀ ਵੜਦਾ ਨਜ਼ਰ ਆ ਰਿਹਾ। ਉੱਥੇ ਵੀ ਜਿਹੜੇ ਕਿ ਨਿਕਾਸੀ ਜਿਹੜੀ ਕਿ ਨਹੀਂ ਨਜ਼ਰ ਆਉਂਦੀ ਦਿਖਾਈ ਦੇ ਰਹੀ, ਕਿਉਂਕਿ ਜਿਹੜੇ ਲੋਕ ਨੇ, ਲੁਧਿਆਣੇ ਦੇ ਲੋਕ ਨੇ, ਜਦੋਂ ਸੜਕਾਂ ਦੇ ਉੱਤੇ ਚੱਲਦੇ ਨੇ ਉਹ ਸੇਫ ਨਹੀਂ ਹੈਗੇ ਨੇ, ਉਹ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸੇਫ ਕਰਦੇ, ਕਿਉਂਕਿ Ludhiana ਦੇ ਲੋਕਾਂ ਦਾ ਕਹਿਣਾ ਕਿ ਜਿਹੜੇ ਖੱਡੇ ਨੇ, ਐਡੇ ਐਡੇ ਖੱਡੇ ਨੇ, ਜਦੋਂ ਪਾਣੀ ਖੜ ਜਾਂਦਾ ਉਦੋਂ ਸਾਨੂੰ ਖੱਡੇ ਜਿਹੜੇ ਕਿ ਆ ਨਹੀਂ ਦਿਖਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਖੱਡੇ ਪ੍ਰਸ਼ਾਸਨ ਦੇ ਵੱਲੋਂ, ਕਾਰਪੋਰੇਸ਼ਨ ਦੇ ਵੱਲੋਂ, ਉਹਨਾਂ ਦੇ ਮੁਲਾਜ਼ਮਾਂ ਦੇ ਵੱਲੋਂ, ਅਧਿਕਾਰੀਆਂ ਵੱਲੋਂ ਬਿਲਕੁਲ ਵੀ ਧਿਆਨ ਜਿਹੜਾ ਕੀ ਆ ਨਹੀਂ ਦਿੱਤਾ ਜਾਂਦਾ। ਜੇਕਰ ਗੱਲ ਕਰੀਏ ਪੀਡਬਲਯੂਡੀ, ਜੋ ਪੀਡਬਲਯੂਡੀ ਸੜਕ ਬਣਾਉਂਦੀ ਹੈ ਜਾਂ ਠੇਕਾ ਕਿਸੇ ਨੂੰ ਦਿੰਦੀ ਹੈ ਤਾਂ ਉਹ ਕੱਚਾ ਜਿਹੜਾ ਕਿ ਮਾਲ ਉੱਤੇ ਲਾਇਆ ਜਾਂਦਾ, ਭ੍ਰਿਸ਼ਟਾਚਾਰ ਜਿਹੜਾ ਕੀ ਹੈ ਸੜਕ ਦੇ ਉੱਤੇ ਵਿਛਿਆ ਨਜ਼ਰ ਆਉਂਦਾ ਸਾਫ਼ ਸਪੱਟੀ। ਪਰ ਜਦੋਂ ਸਵਾਲ ਚੱਕੇ ਜਾਂਦੇ ਨੇ ਮੀਡੀਆ ਦੇ ਵੱਲੋਂ ਤੇ ਉਦੋਂ ਕਿਹਾ ਜਾਂਦਾ ਵੈ ਅਧਿਕਾਰੀਆਂ ਦੇ ਵੱਲੋਂ ਜਾਂ ਸਿਆਸੀ ਲੀਡਰਾਂ ਦੇ ਵੱਲੋਂ ਕਿ ਬਿਲਕੁਲ ਵੀ ਅਸੀਂ ਬਿਲਕੁਲ ਬੇਸ਼ੱਕ ਕੰਮ ਕਰ ਰਹੇ ਹਾਂ, ਪਰ ਕੰਮ ਕਿਤੇ ਨਾ ਕਿਤੇ ਨਜ਼ਰ ਆਉਂਦਾ ਨਹੀਂ ਦਿਖਾਈ ਦੇ ਰਿਹਾ। ਕੁਝ ਲੋਕ ਨੇ। ਅੱਛਾ, ਸੜਕਾਂ ਤੇ ਤੁਸੀਂ ਚੱਲਦੇ ਹੋ, ਤੁਸੀਂ ਸੁਰੱਖਿਅਤ ਹੈਗੇ ਹੋ?
ਬਿਲਕੁਲ ਨਹੀਂ ਜੀ, ਇਹ ਪਾਣੀ ਦੇ ਕਿੰਨੀ ਖਤਰਾ ਹੋ ਚੁੱਕਾ ਹੈ, ਡਿੱਗਣ ਦਾ ਡਰ ਹੈ, ਇੱਕ ਅੱਧੀ ਵਾਰੀ ਗਿਰ ਵੀ ਚੁੱਕੇ ਆ, ਪਰ ਫਿਰ ਬਿਮਾਰ ਹੋਣ ਦਾ ਡਰ ਹੈ, ਡੇਂਗੂ ਦਾ ਡਰ ਹੈ, ਕੀ ਕਰੀਏ?
ਤੁਹਾਡੇ ਮੁਹੱਲੇ ਦੇ ਵਿੱਚ ਕੋਈ ਡੇਂਗੂ ਸਪਰੇਅ ਛਿੜਕ ਰਿਹਾ ਵਾ?
ਹਾਲੇ ਕੋਈ ਨਹੀਂ ਆਇਆ ਜੀ ਡੇਂਗੂ ਸਪਰੇਅ ਕਰਨ ਵਾਸਤੇ।
ਕੁਝ ਵੀ ਨਹੀਂ ਆਇਆ?
ਨਾ।
ਕਾਉਂਸਲਰ ਵੀ ਨਹੀਂ ਆਇਆ ਕੋਈ?
ਕੋਈ ਵੀ ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਕਾਉਂਸਲਰ
ਕੋਈ। ਜਿਹੜੀ ਸੜਕ ਟੁੱਟੀ ਹੈ, ਟੁੱਟੀ ਹੈ।
ਉਮੀਦਵਾਰ ਬਣਾਇਆ ਤੁਸੀਂ ਆਪਣੇ ਕਾਉਂਸਲਰ ਦਾ ਕੋਈ, ਅੱਜ ਹੁਣ ਸੜਕਾਂ ਵੀ ਨਹੀਂ ਠੀਕ ਹੋਈਆਂ?
ਕੋਈ ਕੁਛ ਨਹੀਂ ਜੀ।
ਕੁਝ ਨਹੀਂ ਹੋਇਆ?
ਕੁਛ ਨਹੀਂ।
ਕਿੰਨੀ ਵਾਰ ਡਿੱਗ ਚੁੱਕੇ ਹੋ ਤੁਸੀਂ? ਕਿੰਨੀ ਵਾਰ ਚਾਂਸ?
ਮੈਂ ਤਿੰਨ ਚਾਰ ਵਾਰੀ ਗਿਰ ਚੁੱਕਾ ਉਮਰ ਦੇ ਹਿਸਾਬ ਨਾਲ।
ਕਿੰਨੀ ਉਮਰ ਹੋਣੀ ਤੁਹਾਡੀ?
ਮੇਰੀ 70 ਸਾਲ ਦੀ ਉਮਰ।
70 ਸਾਲ ਦੀ ਹੁਣ ਤੁਸੀਂ ਜਾਓਗੇ, ਕਿੰਨੀ ਵੇਟ ਕਰੋਗੇ ਪਾਣੀ ਨਾ ਨਿਕਲਣ ਦਾ ਪਹਿਲਾਂ?
ਥੋੜੀ ਬਹੁਤੀ ਤਾਂ ਵੇਟ ਕਰਨੀ ਪਏਗੀ, ਪਰ ਪਹੁੰਚਣਾ ਵੀ ਜ਼ਰੂਰੀ ਹੈ, ਘਰ ਤਾਂ ਪਹੁੰਚਣਾ ਹੀ ਚਾਹੀਦਾ।
ਸੇਫ ਹੈਗੇ ਹੋ ਤੁਸੀਂ ਲੁਧਿਆਣੇ 'ਚ?
ਲੁਧਿਆਣੇ ਕੋਈ ਸੇਫ ਨਹੀਂ ਜੀ। ਕੋਸ਼ਿਸ਼ ਕਰਦੀ ਹੈ ਜੀ ਰੁਕ ਰੁਕ ਕੇ ਜਾਈਏ, ਜਿੱਥੇ 10 ਮਿੰਟ 'ਚ ਜਾਣਾ 2 ਘੰਟੇ ਲੱਗ ਜਾਂਦੇ ਆ।
ਅੱਛਾ, ਸੋ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਿਤੇ 10 ਮਿੰਟ ਲੱਗ ਰਹੇ, ਉੱਥੇ 10 ਘੰਟੇ ਲੱਗ ਜਾਂਦੇ ਸਾਨੂੰ ਜਾਂਦੇ ਜਾਂਦੇ ਘਰੇ। ਇਹ ਵੀ ਬੜੀ ਜਿਹੜੀ ਕੀ ਹੈ ਲੋਕਾਂ ਨੂੰ ਸਿਰਦਰਦੀ ਨਿਕਲਦੀ ਹੋਈ ਸਾਹਮਣੇ ਆ ਰਹੀ ਹੈ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।